ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਸਰਬਸੰਮਤੀ ਨਾਲ ਮੰਡੀ ਬਰੀਵਾਲਾ ਦੀ ਨਗਰ ਕੌਂਸਲ ਦੇ ਪ੍ਰਧਾਨ ਬਣੇ ਕੇਵਲ ਕ੍ਰਿਸ਼ਨ ਗੋਇਲ, ਅਧੂਰੇ ਪਏ ਕੰਮਾਂ ਨੂੰ ਜਲਦ ਨੇਪਰੇ ਚਾੜ੍ਹਨ ਦਾ ਦਿੱਤਾ ਭਰੋਸਾ ਵੱਲੋਂ ਪ੍ਰਧਾਨ ਨਗਰ ਕੌਂਸਲ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਦੀ ਸਰਬਸੰਮਤੀ ਨਾਲ ਨਗਰ ਕੌਂਸਲ ਦੀ ਚੋਣ ਹੋਈ। ਇਸ ਚੋਣ ਵਿੱਚ ਆਮ ਆਦਮੀ ਪਾਰਟੀ ਦੇ ਨਵੇਂ ਬਣੇ ਐਮਸੀ ਕੇਵਲ ਕ੍ਰਿਸ਼ਨ ਗੋਇਲ ਨੂੰ ਨਗਰ ਕੌਂਸਲ ਮੰਡੀ ਬਰੀਵਾਲਾ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਜ਼ਿਕਰਯੋਗ ਹੈ ਕਿ ਸਾਰੀਆਂ ਪਾਰਟੀਆਂ ਦੇ ਐਮਸੀ ਅਤੇ ਲੋਕਾਂ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਕੇਵਲ ਕ੍ਰਿਸ਼ਨ ਗੋਇਲ ਪ੍ਰਧਾਨ ਦਾ ਕੀਤਾ ਗਿਆ ਸਵਾਗਤ। ਇਸ ਸਮੇਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ, ਏਡੀਸੀ ਸ਼੍ਰੀ ਮੁਕਤਸਰ ਸਾਹਿਬ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਾਰਟੀ ਆਗੂਆਂ ਨੇ ਸ਼ਮੂਲੀਅਤ ਕੀਤੀ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਮੈਡਮ, ਤੁਸੀਂ ਵੀ ਆ ਜਾਓ। ਮੈਡਮ, ਤੁਸੀਂ ਵੀ ਆ ਜਾਓ ਜੀ।
ਇੱਧਰ ਪਾਓ, ਤੁਸੀਂ ਪਾਓ ਹਾਰ, ਪਾਈ ਚਲੋ ਉਵੇਂ ਹਾਰ।
ਬਾਅਦ ਚ ਕਰ ਲਾਂਗੇ ਆਪਾਂ ਪਹਿਲਾਂ।
ਅੱਛਾ, ਪਹਿਲਾਂ
ਸੀਨੀਅਰ ਮੀਤ ਪ੍ਰਧਾਨ ਜੀ ਆਓ ਜੀ। ਇੱਧਰੋਂ ਆ ਜਾਓ। ਸੀਨੀਅਰ ਮੀਤ ਪ੍ਰਧਾਨ ਜੀ।
ਦੇਖੇ।
ਸਾਈਡ ਦੇ ਦਿਆ ਕਰੋ ਜੀ ਐਮਸੀ ਸਾਹਿਬ, ਸਾਈਡ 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 ਦੇ ਦਿਆ ਕਰੋ, ਗੇੜੇ ਜੇ ਨਾ ਤੁਰੇ।
ਇੱਥੇ ਬਹਿ ਜਾਓ, ਇੱਥੇ ਬਹਿ ਜਾਓ।
ਆਪਣੇ ਵੀਰੇ ਆ ਕੱਢ ਆਪਣੇ ਉਹ ਕਿੱਧਰ ਗਿਆ ਸੁਰਜੀਤ?
ਫੋਟੋ ਆ ਜਾਂਦੀ।
ਹਾਂ, ਨਾਲ ਸਾਰੇ ਖੜ ਜਾਓ ਜੀ, ਨਾਲ ਜੀ। ਕੁਲਵੰਤ ਜੀ, ਮਾੜਾ ਪਿੱਛੋਂ ਜੀ। ਜ਼ਿਲ੍ਹਾ ਸਾਹਿਬ ਨਾਲ ਜਾਓ। ਜ਼ੂਮ ਕਰ,
ਜ਼ੂਮ ਕਰਕੇ।
ਅੰਦਰ ਆਇਆ, ਅੰਦਰ ਆਇਆ।
ਆ ਕੇ ਇੱਥੇ ਰੱਖ ਰੱਖ ਦੇ ਰੱਖ।
ਰਾਤ ਰਾਤ ਦੇ
ਮੂੰਹ ਮਿੱਠਾ ਕਰਾਓ ਬਾਈ ਜੀ।
ਮੂੰਹ ਮਿੱਠਾ ਕਰਾਓ।
ਚੱਲ ਮੈਂ ਤੈਨੂੰ ਕਰਦਾ।
ਇੱਕੋ ਹੀ ਗੱਲ ਹੈ।
ਠੀਕ ਹੈ ਜੀ, ਬਾਕੀ ਬਾਹਰ ਕਰ ਸਾਰੇ ਮੈਂਬਰਾਂ ਨਾਲ।
ਬਸ ਹੋ ਗਏ ਸਾਰੇ, ਪਾ ਲਓ ਹਾਰ।
ਮੈਂਬਰਾਂ ਨਾਲ ਸਾਰੇ
ਬਾਹਰ ਸਾਰੇ ਅੰਦਰ ਇਕੱਠੇ ਕਰ
ਹਾਰ ਪਾ ਲਏ ਸਾਰੇ।
ਆ ਕੁਰਸੀਆਂ ਜਿਹੀਆਂ ਕਢਵਾ ਦੇ ਬਾਹਰ। ਚੱਲ ਕੋਈ ਨਹੀਂ, ਬਸ ਇੱਕ ਇੱਕ ਕਢਵਾ ਦੇ।
ਮੈਂ ਤੈਨੂੰ ਕਰਦਾ।
ਜੀ।
ਹਾਂਜੀ ਹਾਂਜੀ।
ਅਜੇ ਆ ਰੱਖ ਲਾ ਵੀ ਪੈਸੇ।
ਕੋਈ
ਤੇ ਮੈਂ ਖਾ ਕੇ ਪਾ ਲੈਣ ਫੜਾ।
ਹੈਂ?
ਨਹੀਂ, ਕੋਈ ਗੱਲ ਨਹੀਂ।
ਤੁਸੀਂ ਵੇਖੋ ਕਿਵੇਂ
ਆ ਸਾਰੇ ਕਾਉਂਸਲਰ ਸਾਹਿਬਾਨ ਇੱਕ ਵਾਰੀ ਅੱਗੇ ਆ ਜਾਓ, ਫੋਟੋ ਕਰਾ ਲਓ।
ਸਾਰੇ ਉਧਰ ਆ ਜਾਓ।
ਆ ਜਾਓ, ਅੱਗੇ ਆ ਜਾਓ ਇੱਧਰ।
ਮਾਤਾ ਜੀ ਆ ਜਾਓ, ਉੱਥੇ ਆ ਜਾਓ, ਉੱਥੇ ਚਲੋ ਅੱਗੇ, ਅੱਗੇ ਚਲੋ ਜੀ ਮਾਤਾ ਜੀ, ਉੱਥੇ ਚਲੋ।
ਦੀ ਪ੍ਰਧਾਨਗੀ ਦੀ ਚੋਣ ਹੋਈ ਆ।
ਪ੍ਰਧਾਨਗੀ ਦੀ ਚੋਣ ਸਾਰੇ ਮੈਂਬਰਾਂ ਸਾਹਿਬਾਨ ਦੀ ਸਹਿਮਤੀ ਨਾਲ ਇਕਮੁੱਠ ਹੋ ਕੇ ਜਿਹੜਾ ਅੱਜ ਪ੍ਰਧਾਨ ਦੀ ਚੋਣ ਕੀਤੀ ਗਈ ਹੈ, ਵਾਈਸ ਪ੍ਰਧਾਨ ਦੀ, ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਕੀਤੀ ਗਈ ਹੈ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਅ, ਕਮੇਟੀ ਨੂੰ ਵਧੀਆ ਢੰਗ ਨਾਲ ਚਲਾ ਕੇ ਲੋਕਾਂ ਦੀ ਸੇਵਾ ਕਰਨ ਦੇ ਰਾਹ ਪਾਵੇ। ਅ, ਜਿਹੜੀ ਪਹਿਲੀ ਵਾਰੀ ਹੋਇਆ ਕਿ ਬਰੂ ਵਾਲੀ ਮੰਡੀ ਦੇ ਵਿੱਚ ਵੀਹ ਤੀਹ ਸਾਲਾਂ ਦੇ ਇਤਿਹਾਸ ਦੇ ਬਾਅਦ ਪਹਿਲੀ ਵਾਰੀ ਇਲੈਕਸ਼ਨ ਕਰਕੇ ਇਲੈਕਸ਼ਨ ਨਾਲ ਜਿੱਤੇ ਆ ਮੈਂਬਰ, ਔਰ ਇਲੈਕਸ਼ਨ ਲੜ ਕੇ ਜਿੱਤੇ ਆ, ਨਾ ਕਿ ਕੋਈ ਕਿਸੇ ਦਾ ਕਾਗਜ਼ ਕੈਂਸਲ ਹੋਇਆ, ਨਾ ਕੋਈ ਕਿਸੇ ਨਾਲ ਧੱਕੇਸ਼ਾਹੀ ਹੋਈ। ਆਪੋਜੀਸ਼ਨ ਪਾਰਟੀਆਂ ਵੀ ਇਹਨੂੰ ਨਹੀਂ ਨਕਾਰ ਸਕੀਆਂ ਕਿ ਇੱਥੇ ਸਾਫ਼ ਸੁਥਰਾ ਇਲੈਕਸ਼ਨ ਨਹੀਂ ਹੋਇਆ। ਬਹੁਤ ਸਾਫ਼ ਸੁਥਰੇ ਢੰਗ ਨਾਲ ਇਲੈਕਸ਼ਨ ਹੋ ਕੇ ਜਿਹੜੇ ਪ੍ਰਧਾਨ ਬਣੇ ਆ, ਮੈਂ ਇਹਨਾਂ ਨੂੰ ਵਧਾਈ ਦਿੰਦਾ, ਵਾਈਸ ਪ੍ਰਧਾਨ ਜੀ ਨੂੰ ਵਧਾਈ ਦਿੰਦਾ, ਸੀਨੀਅਰ ਵਾਈਸ ਪ੍ਰਧਾਨ ਨੂੰ ਵਧਾਈ ਦਿੰਦਾ ਕਿ ਉਹ ਇਮਾਨਦਾਰੀ ਨਾਲ ਕੰਮ ਕਰਕੇ ਜਿਹੜੇ ਲੋਕਾਂ ਦੀ ਸੇਵਾ ਕਰਨ ਅਤੇ ਲੋਕਾਂ ਨੂੰ ਆਪਦੇ ਜਿਹੜਾ ਕੰਮ ਦੇ ਸਕਣ। ਜਿੰਨੇ ਵੀ ਮੰਡੀ ਦੇ ਅਧੂਰੇ ਪਏ ਕੰਮ, ਭਾਵੇਂ ਦੀ ਉਹ ਸੀਵਰੇਜ ਦਾ, ਭਾਵੇਂ ਦੀ ਉਹ ਵਾਟਰ ਸਪਲਾਈ ਦਾ, ਭਾਵੇਂ ਕਿਸੇ ਵੀ ਕਿਸਮ ਦਾ ਕੰਮ ਹੈ, ਉਹ ਬਹੁਤ ਇਮਾਨਦਾਰੀ ਨਾਲ ਕਰਕੇ ਸੇਵਾ ਕਰਕੇ ਇਸ ਜ਼ਿੰਮੇਵਾਰੀ ਨੂੰ ਨਿਭਾਉਣ। ਇਹੀ ਕਹਿ ਕੇ ਇਹਨਾਂ ਨੂੰ ਮੈਂ ਵਧਾਈ ਦੇਵਾਂਗਾ।
ਓਕੇ, ਹਾਂਜੀ ਹਾਂਜੀ, ਇੱਧਰਲੇ ਪਾਸੇ ਸਾਹਮਣੇ। ਹਾਂਜੀ, ਤੇ ਨਿਯੁਕਤ ਕੀਤਾ ਗਿਆ ਤੁਹਾਨੂੰ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਪਹਿਲਾਂ ਤਾਂ ਸਭ ਤੋਂ ਆਪ ਦੀ ਲੀਡਰਸ਼ਿਪ, ਸਾਡੇ ਹਲਕੇ ਦੇ ਐਮ ਐਲ ਏ ਬਰਾੜ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ, ਤੇ ਮੈਂ ਸਾਰੇ ਐਮ ਸੀਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਹਰੇਕ ਵਾਰਡ ਦਾ ਕੰਮ ਆ ਜਿਹੜਾ ਬਿਨਾਂ ਪੱਖਪਾਤ ਤੋਂ ਕਰੂੰਗਾ ਤੇ ਮੰਡੀ ਦੀ ਤਰੱਕੀ ਦੇ ਵਾਸਤੇ ਦਿਨ ਰਾਤ ਇੱਕ।
ਕਿਹੜੇ ਕੰਮ ਜਿਹੜੇ ਹਜੇ ਅਧੂਰੇ ਪਏ ਆ, ਜਿਹੜੇ ਤੁਸੀਂ ਪਹਿਲਾਂ ਸ਼ੁਰੂ ਕਰ ਰਹੇ ਹੋ?
ਸਭ ਤੋਂ ਪਹਿਲਾ ਕੰਮ ਆ ਜਿਹੜਾ ਉਹ ਸੀਵਰੇਜ ਦਾ ਹੋਊਗਾ, ਬਾਕੀ ਜੇ ਕੋਈ ਹੋਰ ਵਾਟਰ ਸਪਲਾਈ ਜਾਂ ਹੋਰ ਕੋਈ ਹੋਊਗਾ ਤਾਂ ਉਹ ਵੀ ਪਹਿਲ ਦੇ ਆਧਾਰ 'ਤੇ ਕੀਤੇ ਜਾਊ।
Thank you Baba ji.
Baba ji ਆ ਜਾਓ ਅੱਗੇ।
ਓਕੇ ਬਾਬਾ ਜੀ, ਕੀ ਕਹਿਣਾ ਚਾਹੋਗੇ, ਅੱਜ ਦੀ ਪ੍ਰਧਾਨਗੀ ਦੀ ਚੋਣ ਹੋਈ ਹੈ ਤੁਹਾਨੂੰ?
ਉਹ ਸਾਈਡ ਯਾਰ।
ਖੁੱਲਾ ਹੋ ਜਾਓ ਕਮਾੜੇ, ਇੱਕ ਮਿੰਟ ਖੜਿਓ। ਵਿੱਕੀ, ਉਹ ਵਿੱਕੀ, ਆ ਬੰਦੇ ਪਿੱਛੇ ਨੂੰ ਕਰਕੇ ਖੁੱਲਾ ਕਰ ਦੇ। ਮਗਰ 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 ਹੋ ਜਾਓ, ਓਏ ਉੱਥੇ ਖੜੋ ਯਾਰ।
ਓਏ ਆਪਾਂ ਵੀ ਪਿੱਛੇ ਨੂੰ ਹੋ ਜਾਈਏ ਮਾੜਾ ਜਿਹਾ, ਫੇਰ ਹੀ ਆਊਗਾ।
ਹੁਣ ਮਗਰ ਹੋ ਜਾਓ।
ਇੱਧਰ ਇੱਧਰ ਵੇਖਿਓ ਜੀ, ਇੱਧਰ ਬਾਈ ਜੀ, ਇੱਧਰ ਵੇਖਿਓ ਜੀ।
ਸਾਹਮਣੇ ਵੇਖੋ, ਸਾਹਮਣੇ।
ਪ੍ਰਧਾਨ ਜੀ, ਮਾੜਾ ਜਿਹਾ ਪਿੱਛੇ ਕਰੀ ਮਾੜੀ। ਪ੍ਰਧਾਨ ਜੀ, ਇੱਧਰ ਵੇਖਿਓ।